ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਦੱਸਦੇ ਹਾਂ ਜੀ ਮਿਰਚਾਂ ਦਾ ਅਚਾਰ ਪਾਉਣਾ।
ਹਾਂਜੀ, ਆਹ ਆ ਗਈਆਂ ਆਪਣੀਆਂ ਘਰ ਦੀਆਂ ਮਿਰਚਾਂ, ਤੋੜ ਕੇ ਲਿਆਂਦੀਆਂ ਤਾਜ਼ੀਆਂ। ਇਹਦਾ ਪਾਵਾਂਗੇ ਆਪਾਂ ਅਚਾਰ। ਪਹਿਲਾਂ ਆਪਾਂ ਇਹਨੂੰ ਅਲੱਗ ਕਰਦੇ, ਦੋ ਤਰ੍ਹਾਂ ਦੀਆਂ ਵਾ। ਹਾਂਜੀ, ਹੁਣ ਆਪਾਂ ਮਿਰਚਾਂ ਧੋ ਲਈਆਂ, ਧੋ ਕੇ ਸੁਕਾ ਲਈਆਂ ਤੇ ਹੁਣ ਆਪਾਂ ਇਹਨਾਂ ਦਾ ਅਚਾਰ ਪਾਉਂਦੇ ਹਾਂ। ਕੱਟ ਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਪਾਉਣਾ। ਆਹ ਹੈਗੀਆਂ ਆਪਣੇ ਕੋਲ ਮੋਟੀਆਂ ਮਿਰਚਾਂ, ਇਹ ਵੀ ਆਪਣੇ ਲਈਆਂ ਤੇ ਇਹਦਾ ਆਪਾਂ ਪਾਵਾਂਗੇ ਫਿਰ ਅਚਾਰ ਕੱਲ੍ਹ ਨੂੰ, ਤੇ ਇਹ ਆਪਾਂ ਹੋਰ ਤਰੀਕੇ ਨਾਲ ਪਾਵਾਂਗੇ, ਇਹ ਵੀ ਦੱਸਾਂਗੇ ਤੁਹਾਨੂੰ ਕਿਵੇਂ ਪਾਉਣਾ ਵਾ। ਤੇ ਅੱਜ ਆਪਾਂ ਪਾਵਾਂਗੇ ਬਰੀਕ ਮਿਰਚਾਂ ਦਾ ਅਚਾਰ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟਦੇ ਹਾਂ। ਹਾਂਜੀ, ਆਪਾਂ ਆਹ ਮਿਰਚਾਂ ਕੱਟ ਲਈਆਂ ਤੇ ਇਹ ਆਪਾਂ ਡੰਡੀਆਂ ਅਲੱਗ ਲਾਤੀਆਂ ਤੇ ਮਿਰਚਾਂ ਆਪਾਂ ਇਸ ਤਰ੍ਹਾਂ ਕੱਟ ਲਈਆਂ। ਆਪਾਂ ਇਹਨਾਂ ਨੂੰ ਪੂਰੀਆਂ ਕੱਟਣੀਆਂ, ਵਿੱਚ ਰੱਖਣਾ ਨਹੀਂਗਾ, ਜਿਵੇਂ ਆਪਾਂ ਆਮ ਮਿਰਚਾਂ ਦਾ ਅਚਾਰ ਪਾਉਂਦੇ ਹੁੰਦੇ ਹਾਂ ਤੇ ਵਿੱਚ ਆਪਾਂ ਜੁੜੀ ਰੱਖ ਦਿੰਦੇ ਹਾਂ, ਉਵੇਂ ਰੱਖਣਾ। ਆਪਾਂ ਇਹਨਾਂ ਨੂੰ ਕੱਲੀਆਂ ਕੱਲੀਆਂ ਕਰਕੇ ਕੱਟਣਾ ਵਾ। ਤੇ ਮੈਂ ਤਾਂ ਇੰਨੀਆਂ ਕੁ ਪਾਉਂਦੀ ਕਿਉਂਕਿ ਮੈਂ ਇਹ ਵੀਡੀਓ ਬਣਾਉਣ ਦੇ ਕਰਕੇ ਵੀ, ਚਲੋ ਫੈਮਿਲੀ ਥੋੜ੍ਹੀ ਕਰਕੇ, ਤੇ ਮੈਂ ਉਨੀ ਕੁ ਜਲਦੀ ਬਣਾ ਲੈਂਦੀ ਹਾਂ। ਤੇ ਉਨਾ ਕਿ ਆਪਾਂ ਮੇਰੇ ਕੋਲ ਟਾਈਮ ਵੀ ਥੋੜ੍ਹਾ ਸੀ ਕਰਕੇ, ਤੇ ਮੈਂ ਦੱਸਣ ਵਾਸਤੇ ਉਨਾ ਕੁ ਅਚਾਰ ਪਾਉਂਦੀ ਹਾਂ। ਮਿਰਚਾਂ ਤਾਂ ਮੇਰੇ ਕੋਲ ਕਾਫੀ ਪਈਆਂ ਵਾ, ਤੇ ਪਰ ਮੈਂ ਇੰਨੇ ਕੁ ਦਾ ਹੀ ਅਚਾਰ ਪਾਉਂਗੀ, ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ, ਕਿਉਂਕਿ ਇਹ ਖਰਾਬ ਨਹੀਂ ਹੁੰਦਾ ਅਚਾਰ, ਜਿੰਨਾ ਟਾਈਮ ਤੁਸੀਂ ਮਰਜ਼ੀ ਪਾ ਕੇ ਰੱਖ ਸਕਦੇ ਆ। ਤੇ ਮੈਂ ਇੰਨੀਆਂ ਕੁ ਪਾਉਂਗੀ। ਤੇ ਹਮੇਸ਼ਾ ਇਹ ਗੱਲ ਯਾਦ ਰੱਖਣੀ ਵੀ ਜਿਹੜੀ ਛੋਟੀ ਮਿਰਚ ਆ ਉਹ ਕੌੜੀ ਹੁੰਦੀ ਆ, ਤੇ ਇਹਨੂੰ ਆਪਾਂ ਦਸਤਾਨੇ ਪਾ ਕੇ ਕੱਟਣਾ ਵਾ, ਕਿਉਂਕਿ ਫਿਰ ਬਹੁਤ ਜ਼ਿਆਦਾ ਹੱਥ ਜਿਹੜੇ ਆ ਮੱਚਦੇ ਆ ਬਾਅਦ 'ਚ। ਤੇ ਇਹ ਜਿਹੜੀ ਛੋਟੀ ਮਿਰਚ ਹੁੰਦੀ ਹੈ ਨਾ, ਇਹ ਬਹੁਤ ਜ਼ਿਆਦਾ ਕੌੜੀ ਹੁੰਦੀ ਹੈ। ਜਿਹੜੀ ਅਜੇ ਮੋਟੀ ਮਿਰਚ ਹੁੰਦੀ ਆ ਉਹ ਘੱਟ ਕੜੱਤਣ 'ਚ ਹੁੰਦੀ ਹੈ, ਕੜੱਤਣ 'ਚ ਜ਼ਿਆਦਾ ਹੁੰਦੀ ਆ। ਹੁਣ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ ਕੀ ਕਰਨਾ। ਹੁਣ ਆਪਾਂ ਇੱਕ ਫਰਾਈ ਪੈਨ ਧਰਨਾ ਵਾ ਗੈਸ 'ਤੇ ਗਰਮ, ਉਹਦੇ ਵਿੱਚ ਜਿੰਨੇ ਵੀ ਸੁੱਕੇ ਮਸਾਲੇ ਆਪਣੇ ਕੋਲ, ਸੌਂਫ ਤੇ ਮੇਥੇ, ਧਨੀਆ, ਜੀਰਾ, ਰਾਈ, ਤੇ ਸਾਰੇ ਆਪਾਂ ਇਹਦੇ ਵਿੱਚ ਪਾ ਕੇ ਭੁੰਨਣੇ ਆ। ਹਾਂਜੀ, ਆਪਾਂ ਸਾਰੇ ਮਸਾਲੇ ਇਹਦੇ ਵਿੱਚ ਪਾ ਲਏ ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਸੇਕ ਲਵਾਉਣਾ ਵਾ ਤਾਂ ਕਿ ਚੰਗੀ ਤਰ੍ਹਾਂ ਰਗੜੇ ਜਾਣ। ਹਾਂਜੀ, ਮਸਾਲੇ ਆਪਣੇ ਭੁੱਜ ਗਏ, ਆਪਾਂ ਹੁਣ ਇਹਨਾਂ ਨੂੰ ਰਗੜਦੇ ਹਾਂ। ਤੇ ਓਨਾ ਟਾਈਮ ਮੈਂ ਇੱਧਰ ਤੇਲ ਧਰਤਾ ਸਰ੍ਹੋਂ ਦਾ, ਤੇ ਇਹ ਥੋੜ੍ਹਾ ਜਿਹਾ ਕਲਕ ਜੂਗਾ, ਗਰਮ ਹੋ ਜੂਗਾ। ਹਾਂਜੀ, ਜਿਹੜੇ ਆਪਾਂ ਇਹ ਮਸਾਲੇ ਆ ਰਗੜੇ, ਇਹ ਆਪਾਂ ਕੁੰਡੇ 'ਚ ਕੀਤੇ ਆ ਦੂਜਾ ਗਰਮ, ਤੇ ਇਹ ਆਪਾਂ ਕੁੰਡੇ 'ਚ ਰਗੜਨੇ ਆ ਤੇ ਮੈਕਸੀ 'ਚ ਨਹੀਂ, ਕਿਉਂਕਿ ਮੈਕਸੀ 'ਚ ਜ਼ਿਆਦਾ ਇਹ ਬਰੀਕ ਹੋ ਜਾਣਗੇ। ਆਪਾਂ ਥੋੜ੍ਹੇ ਜਿਹੇ ਮੋਟੇ ਰੱਖਣੇ। ਹਾਂਜੀ, ਹੁਣ ਆਪਾਂ ਮਸਾਲਾ ਆਪਣੇ ਪੀਸ ਲਿਆ ਤੇ ਹੁਣ ਆਪਾਂ ਇਹਨੂੰ ਸਾਰੇ ਕਾਸੇ ਨੂੰ ਮਿਰਚਾਂ ਦੇ ਵਿੱਚ ਰਲਾਉਣਾ, ਨਮਕ ਵਿੱਚ, ਹਲਦੀ ਤੇ ਸਾਰੇ ਮਸਾਲੇ ਤੇ ਥੋੜ੍ਹਾ ਜਿਹਾ ਵਿੱਚ ਤੇਲ ਪਾ ਕੇ ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰਦੇ ਹਾਂ।
ਮਸਾਲੇ ਪਾਤੇ, ਹੁਣ ਆਪਾਂ ਪਾਉਣਾ ਜੀ ਇਹਦੇ ਵਿੱਚ ਨਮਕ, ਹਲਦੀ ਪਾਵਾਂਗੇ। ਇੱਕ ਆਪਾਂ ਨਿਚੋੜਾਂਗੇ ਇਹਦੇ ਵਿੱਚ ਜੀ ਨਿੰਬੂ, ਨਿੰਬੂ ਕੱਟ ਕੇ ਇਹਦੇ ਵਿੱਚ ਨਿਚੋੜ ਦੇਣਾ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਨਿੰਬੂ ਨਿਚੋੜਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਗਰਮ ਕੀਤਾ ਹੋਇਆ ਤੇਲ। ਥੋੜ੍ਹਾ ਜਿਹਾ ਆਪਾਂ ਵਿੱਚ ਪਾ ਕੇ ਮਿਕਸ ਕਰਾਂਗੇ ਤੇ ਬਾਕੀ ਪਾਵਾਂਗੇ ਆਪਾਂ ਜੀ ਬਾਅਦ। ਦੇਖੋ ਜੀ, ਦੇਖਣ ਨੂੰ ਕਿੰਨਾ ਵਧੀਆ ਲੱਗੀ ਜਾਂਦਾ ਵਾ। ਆਪਾਂ ਨਾਲ ਦੀ ਨਾਲ ਵੀ ਖਾ ਸਕਦੇ ਹਾਂ ਇਹ। ਚੰਗੀ ਤਰ੍ਹਾਂ ਮਸਾਲੇ, ਤੇਲ, ਨਿੰਬੂ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ। ਹਾਂਜੀ, ਹੁਣ ਆਪਾਂ ਇਹਨੂੰ ਮਿਕਸ ਕਰਤਾ ਇਹਦੇ ਵਿੱਚ ਤੇ ਹੁਣ ਆਪਣੇ ਕੋਲ ਆਹ ਵਰਤਮਾਨ ਤੇ ਇਹਦੇ ਵਿੱਚ ਆਪਾਂ ਇਹਨੂੰ ਕੱਢ ਲੈਂਦੇ ਹਾਂ ਅਚਾਰ ਨੂੰ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਕੱਢਤਾ ਵਰਤਮਾਨ ਦੇ ਅਚਾਰ ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਇਹਦੇ ਉੱਪਰ ਦੀ ਪਾ ਦਾਂਗੇ। ਫਿਰ ਪਾ ਕੇ ਇਹਨੂੰ ਆਪਾਂ ਬੰਦ ਕਰਕੇ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਵੇਖੋ ਜੀ ਕਿੰਨਾ ਵਧੀਆ ਬਣ ਗਿਆ। ਭਲੇ ਗਰਮ ਗਰਮ ਖਾ ਲਓ, ਪਰੌਂਠਿਆਂ ਨਾਲ ਬਹੁਤ ਸਵਾਦ ਲੱਗਦਾ, ਆਲੂ ਵਾਲਿਆਂ ਨਾਲ। ਤੇ ਅਚਾਰ ਕਿਸੇ ਵੀ ਸਬਜ਼ੀ ਨਾਲ, ਦਾਲ ਨਾਲ ਮਿਰਚ ਦਾ ਅਚਾਰ ਤਾਂ ਸਵਾਦ ਲੱਗਦਾ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵਧੀਆ ਲੱਗਦੀ ਹੁੰਦੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਜੀ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਰੈਸਪੀ। ਠੀਕ ਹੈ ਜੀ, ਬਾਏ ਬਾਏ। ਹਾਂਜੀ, ਆਹ ਆਪਣੇ ਕੋਲ ਜਿਹੜਾ ਨਿੰਬੂ ਬਚ ਗਿਆ ਸੀ ਤੇ ਉਹੀ ਆਪਾਂ ਥਾਲ ਦੇ ਵਿੱਚ ਨਿੰਬੂ ਕੱਟ ਕੇ ਤੇ ਉਹ ਆਪਾਂ ਨਿੰਬੂ ਦਾ ਅਚਾਰ ਪਾਤਾ ਅਲੱਗ ਡੱਬੀ 'ਚ। ਇਹ ਵੀ ਬਹੁਤ ਟੇਸਟੀ ਬਣ ਜਾਂਦਾ ਨਿੰਬੂ ਦਾ ਅਚਾਰ ਵੀ।